ਨਮਸਕਾਰ, ਬਿਲ ਟੀਵੀ ਦੇ ਖਾਸ ਪ੍ਰੋਗਰਾਮ ਪ੍ਰਾਈਮ ਟਾਈਮ ਬੁਲੇਟਿਨ ਦੇ ਵਿੱਚ ਤੁਹਾਡਾ ਸਵਾਗਤ ਹੈ। ਅੱਜ ਸਭ ਤੋਂ ਪਹਿਲਾਂ ਗੱਲ ਕਰਨੀ ਹੈ ਆਈਸੀਸੀ ਚੈਂਪੀਅਨ ਟਰੋਫੀ ਦੀ। ਹਾਲਾਂਕਿ ਭਾਰਤ ਪਾਕਿਸਤਾਨ ਨਹੀਂ ਗਿਆ, ਪਰ ਪਾਕਿਸਤਾਨ ਦੇ ਸਟੇਡੀਅਮਾਂ ਦੇ ਵਿੱਚ ਅੱਜ ਵੀ ਭਾਰਤ ਦਾ ਜਿਹੜਾ ਕੌਮੀ ਗੀਤ ਹੈ ਉਹ ਵੱਜ ਰਿਹਾ ਹੈ। ਹਾਲਾਂਕਿ ਅੱਜ ਮੈਚ ਸੀ ਇੰਗਲੈਂਡ ਔਰ ਆਸਟ੍ਰੇਲੀਆ ਦੇ ਵਿਚਕਾਰ, ਇਹ ਮੈਚ ਅਜੇ ਵੀ ਚੱਲ ਰਿਹਾ ਜਦੋਂ ਅਸੀਂ ਇਸ ਬੁਲੇਟਿਨ ਨੂੰ ਸ਼ੂਟ ਕਰ ਰਹੇ ਹਾਂ। ਔਰ ਇਸ ਦਰਮਿਆਨ ਆਸਟ੍ਰੇਲੀਆ ਦਾ ਕੌਮੀ ਗੀਤ ਵਜਾਉਣ ਦੀ ਜਗ੍ਹਾ ਗਲਤੀ ਦੇ ਵਿੱਚ ਲਾਹੌਰ ਦੇ ਸਟੇਡੀਅਮ ਦੇ ਵਿੱਚ ਭਾਰਤ ਦਾ ਕੌਮੀ ਗੀਤ ਵੱਜ ਗਿਆ, ਜਿਸ ਨੂੰ ਲੈ ਕੇ ਸਟੇਡੀਅਮ ਦੇ ਵਿੱਚ ਹੰਗਾਮਾ ਹੋ ਗਿਆ। ਉੱਥੇ ਹੂਟਿੰਗ ਕਰਨੀ ਲੋਕਾਂ ਦੇ ਵੱਲੋਂ ਸ਼ੁਰੂ ਕਰ ਦਿੱਤੀ ਕਿ ਭਾਰਤੀ ਟੀਮ ਜਿਹੜੀ ਪਾਕਿਸਤਾਨ ਦੇ ਵਿੱਚ ਖੇਡਣ ਦੇ ਲਈ ਨਹੀਂ ਆਈ, ਉਹਨਾਂ ਦਾ ਕੌਮੀ ਗੀਤ ਕਿਉਂ ਵਜਾਇਆ ਗਿਆ। ਹਾਲਾਂਕਿ ਦੱਸ ਦਈਏ ਕਿ ਇਹ ਗਲਤੀ ਦੇ ਨਾਲ ਚੱਲ ਗਿਆ ਸੀ ਔਰ ਸਿਰਫ 2 ਸੈਕਿੰਡ ਦੇ ਲਈ ਚੱਲਿਆ ਸੀ। ਉਸ ਤੋਂ ਬਾਅਦ ਸਟੇਡੀਅਮ ਦੇ ਜਿਹੜੇ ਉਹ ਪ੍ਰਸ਼ਾਸਨ ਸੀ, ਉਹਨਾਂ ਦੇ ਵੱਲੋਂ ਗਲਤੀ ਉਹਨਾਂ ਨੂੰ ਪਤਾ ਲੱਗੀ ਕਿ ਗਲਤ ਸਾਡੇ ਤੋਂ ਕੌਮੀ ਗੀਤ ਚੱਲ ਗਿਆ ਔਰ ਉਸ ਤੋਂ ਬਾਅਦ ਉਹਨਾਂ ਨੇ ਆਸਟ੍ਰੇਲੀਆ ਦਾ ਕੌਮੀ ਗੀਤ ਚਲਾ ਦਿੱਤਾ। ਪਰ ਇਹ ਖਬਰ ਜਿਹੜੀ ਹੈ ਲਗਾਤਾਰ ਵਾਇਰਲ ਹੋ ਰਹੀ ਹੈ ਔਰ ਇਸੇ ਕਰਕੇ ਅਸੀਂ ਅੱਜ ਇਹਦੇ ਤੋਂ ਹੀ ਆਪਣੇ ਬੁਲੇਟਿਨ ਦੀ ਸ਼ੁਰੂਆਤ ਕੀਤੀ ਹੈ। ਦਿੱਲੀ ਦੇ ਵਿੱਚ ਸ਼ਪਥ ਗ੍ਰਹਿਣ ਸਮਾਰੋਹ ਹੋਇਆ ਸੀ, ਜੇ ਪੰਜਾਬੀ ਦੇ ਵਿੱਚ ਕਹੀਏ ਤੇ ਸਹੁੰ ਚੁੱਕ ਸਮਾਗਮ ਹੋਇਆ। ਭਾਜਪਾ ਦੀ ਨਵੀਂ ਸਰਕਾਰ ਬਣੀ ਹੈ ਦਿੱਲੀ ਦੇ ਵਿੱਚ ਔਰ ਤੁਹਾਨੂੰ ਦੱਸਿਆ ਸੀ ਕਿ 20 ਤੋਂ 21 ਸਟੇਟਸ ਦੇ ਮੁੱਖ ਮੰਤਰੀ ਔਰ ਉਪ ਮੁੱਖ ਮੰਤਰੀ ਜਿਹੜੇ ਸੀ ਮੰਚ ਦੇ ਉੱਪਰ ਪਹੁੰਚੇ, ਜਿਹੜੇ ਐਨਡੀਏ ਦੇ ਭਾਈਵਾਲ ਨੇ ਸਾਰੀਆਂ ਪਾਰਟੀਆਂ ਦੇ, ਉਹ ਉੱਥੇ ਮੰਚ ਦੇ ਉੱਤੇ ਪਹੁੰਚੇ। ਪਰ ਹੁਣ ਚਰਚਾ ਇਹ ਚੱਲ ਰਹੀ ਹੈ ਮੀਡੀਆ ਅਦਾਰਿਆਂ ਦੇ ਵਿੱਚ, ਰਾਜਨੀਤਿਕ ਖੇਤਰਾਂ ਦੇ ਵਿੱਚ, ਕਿਉਂਕਿ ਬਿਹਾਰ ਦੇ ਵਿੱਚ ਚੋਣਾਂ ਆਉਣ ਵਾਲੀਆਂ ਨੇ, ਇਸ ਸਾਲ ਦੇ ਅਖੀਰ ਤੋਂ ਪਹਿਲਾਂ ਪਹਿਲਾਂ ਚੋਣਾਂ ਹੋ ਜਾਣਗੀਆਂ, ਨਿਤੀਸ਼ ਕੁਮਾਰ ਕਿਉਂ ਨਹੀਂ ਆਏ? ਕੀ ਨਿਤੀਸ਼ ਕੁਮਾਰ ਦਾ ਭਾਜਪਾ ਦੇ ਨਾਲ ਕੋਈ ਰੇੜਕਾ ਚੱਲ ਰਿਹਾ? ਕੀ ਨਿਤੀਸ਼ ਕੁਮਾਰ ਇੱਕ ਵਾਰ ਫਿਰ ਤੋਂ ਖੇਲਾ ਕਰਨ ਦੇ ਚੱਕਰ 'ਚ ਤਾਂ ਨਹੀਂ ਘੁੰਮ ਰਹੇ? ਭਾਜਪਾ ਦੇ ਮੰਚ ਦੇ ਉੱਤੇ ਉਹਨਾਂ ਨੇ ਆ ਕੇ ਮੰਚ ਸ਼ੇਅਰ ਨਹੀਂ ਕੀਤਾ। ਇਹ ਮੀਡੀਆ ਅਦਾਰਿਆਂ ਦੇ ਵਿੱਚ ਚਰਚਾਵਾਂ ਦਾ ਜ਼ੋਰ ਜਿਹੜਾ ਉਹ ਬਹੁਤ ਜ਼ਬਰਦਸਤ ਚੱਲ ਰਿਹਾ। ਸੋ ਸਾਡੇ ਜਿਹੜੇ ਦਰਸ਼ਕ ਨੇ ਉਹਨਾਂ ਨੂੰ ਦੱਸ ਦਈਏ ਕਿ ਨਿਤੀਸ਼ ਕੁਮਾਰ ਦੇ ਵੱਲੋਂ ਉਸੇ ਦਿਨ ਜਿਸ ਦਿਨ ਸ਼ਪਥ ਗ੍ਰਹਿਣ ਸਮਾਰੋਹ ਸੀ, ਉਹਨਾਂ ਦੇ ਵੱਲੋਂ ਦੱਸ ਦਿੱਤਾ ਗਿਆ ਸੀ ਕਿ ਇੱਕ ਤਾਂ ਉਹਨਾਂ ਦੀ ਪ੍ਰਗਤੀ ਯਾਤਰਾ ਜਿਹੜੀ ਆ, ਇਲੈਕਸ਼ਨਾਂ ਤੋਂ ਪਹਿਲਾਂ ਸਾਰੀਆਂ ਸਿਆਸੀ ਪਾਰਟੀਆਂ ਆਪਦੇ ਆਪਦੇ ਸੂਬੇ ਦੇ ਵਿੱਚ ਬੜੀਆਂ ਸਰਗਰਮ ਹੁੰਦੀਆਂ ਨੇ। ਨਿਤੀਸ਼ ਕੁਮਾਰ ਇਸ ਟਾਈਮ ਬਿਹਾਰ ਦੇ ਵਿੱਚ ਬੜੇ ਸਰਗਰਮ ਤਰੀਕੇ ਦੇ ਨਾਲ ਚੋਣ ਪ੍ਰਚਾਰ ਕਰ ਰਹੇ ਨੇ ਔਰ ਉਹਨਾਂ ਦੀ ਇੱਕ ਬਿਹਾਰ ਦੇ ਵਿੱਚ ਪ੍ਰਗਤੀ ਯਾਤਰਾ ਚੱਲ ਰਹੀ ਹੈ ਔਰ ਯਾਤਰਾ ਦੇ ਵਿੱਚ ਉਹਨਾਂ ਦੀ ਸ਼ਮੂਲੀਅਤ ਸੀ। ਔਰ ਜਿਸ ਦਿਨ ਇਹ ਸ਼ਪਥ ਗ੍ਰਹਿਣ ਸਮਾਰੋਹ ਸੀ, ਇਹ ਤੇ ਬਾਅਦ ਦੇ ਵਿੱਚ ਰੱਖਿਆ ਗਿਆ ਨਾ, ਇਹ ਤਰੀਕ ਤਾਂ ਬਾਅਦ ਦੇ ਵਿੱਚ ਤੈਅ ਕੀਤੀ ਗਈ ਆ, ਪਰ ਉਸ ਤੋਂ ਪਹਿਲਾਂ ਹੀ ਨਿਤੀਸ਼ ਕੁਮਾਰ ਦਾ ਨਾਲੰਦਾ ਦੇ ਵਿੱਚ 800 ਕਰੋੜ ਰੁਪਏ ਦੇ ਪ੍ਰੋਜੈਕਟਾਂ ਦਾ ਉਦਘਾਟਨ ਕਰਨ ਦੇ ਲਈ ਉਹਨਾਂ ਨੇ ਜਾਣਾ ਸੀ ਔਰ ਇਸ ਦੇ ਲਈ ਉਹ ਉਸ ਪ੍ਰੋਗਰਾਮ ਦੇ ਵਿੱਚ ਉਹਨਾਂ ਦੀ ਸ਼ਮੂਲੀਅਤ ਸੀ। ਹਾਲਾਂਕਿ ਉਹਨਾਂ ਦੇ ਜਿਹੜੇ ਰਾਈਟ ਹੈਂਡ ਲੈਫਟ ਹੈਂਡ ਜਿਹੜੇ ਹੁੰਦੇ ਨੇ, ਜਾਣੀ ਕਿ ਨਿਤੀਸ਼ ਕੁਮਾਰ ਜਦੋਂ ਇੱਕ ਪਾਰਟੀ ਤੋਂ ਦੂਸਰੀ ਪਾਰਟੀ ਦੇ ਵਿੱਚ ਸ਼ਾਮਲ ਹੋ ਜਾਂਦੇ ਨੇ, ਮਤਲਬ ਇੱਧਰਲੀ ਪਾਰਟੀ ਤੋਂ ਡਾਈ ਮਾਰ ਕੇ ਉੱਧਰਲੀ ਪਾਰਟੀ ਦੇ ਵਿੱਚ ਜਾਣਾ, ਤੇ ਉਹ ਜਿਹੜੇ ਉਹਨਾਂ ਦੇ ਸੱਜੇ ਖੱਬੇ ਦੋ ਚਾਰ ਮੰਤਰੀ ਹੁੰਦੇ ਨੇ ਜਿਨ੍ਹਾਂ ਦੇ ਕਹਿਣ ਦੇ ਉੱਤੇ ਨਿਤੀਸ਼ ਕੁਮਾਰ ਇਹ ਫੈਸਲਾ ਕਰਦੇ ਨੇ, ਉਹ ਸਾਰੇ ਮੰਤਰੀ ਜਿਹੜੇ ਸੀ ਉਹ ਉਸ ਦਿਨ ਦਿੱਲੀ ਦੇ ਵਿੱਚ ਮੌਜੂਦ ਸੀ। ਔਰ ਜਦੋਂ ਉਹਨਾਂ ਦੀ ਸ਼ਮੂਲੀਅਤ ਦਿੱਲੀ ਦੇ ਵਿੱਚ ਹੋਈ ਉਹਨਾਂ ਮੰਤਰੀਆਂ ਦੀ, ਤੇ ਉਦੋਂ ਅੰਦਾਜ਼ਾ ਲਗਾ ਲਿਆ ਗਿਆ ਸੀ ਕਿ ਇਹ ਜੇ ਮੰਚ ਤੇ ਮੌਜੂਦ ਨੇ ਤੇ ਇਹਦਾ ਮਤਲਬ ਨਿਤੀਸ਼ ਕੁਮਾਰ ਗੁੱਸੇ ਨਹੀਂ। ਨਿਤੀਸ਼ ਕੁਮਾਰ ਦੇ ਵੱਲੋਂ ਦੱਸ ਦਿੱਤਾ ਗਿਆ ਸੀ ਕਿ 800 ਕਰੋੜ ਰੁਪਏ ਦੇ ਨਲੰਦਾ ਦੇ ਵਿੱਚ ਜਿਹੜੇ ਪ੍ਰੋਜੈਕਟਾਂ ਦਾ ਉਦਘਾਟਨ ਕਰਨਾ ਸੀ, ਉਹ ਪ੍ਰੋਗਰਾਮ ਪਹਿਲਾਂ ਦਾ ਤੈਅ ਕੀਤਾ ਹੋਇਆ ਸੀ। ਇਸ ਕਰਕੇ ਉਧਰ ਨਿਤੀਸ਼ ਕੁਮਾਰ ਹੁਣਾਂ ਦਾ ਜਾਣਾ ਜ਼ਰੂਰੀ ਸੀ ਔਰ ਪ੍ਰਗਤੀ ਯਾਤਰਾ ਉਹਨਾਂ ਦੀ ਚੱਲ ਰਹੀ ਹੈ, ਉਹਦੇ ਕਰਕੇ ਬੜਾ ਜ਼ਰੂਰੀ ਸੀ। ਹਾਲਾਂਕਿ ਭਾਜਪਾ ਦੇ ਵੱਲੋਂ ਹੁਣ ਇਹ ਇਲਜ਼ਾਮ ਲਗਾਏ ਜਾ ਰਹੇ ਨੇ ਕਿ ਕਾਂਗਰਸ ਪਾਰਟੀ ਔਰ ਆਰਜੇਡੀ, ਲਾਲੂ ਪ੍ਰਸਾਦ ਯਾਦਵ ਦੀ ਜਿਹੜੀ ਪਾਰਟੀ ਹੈ, ਉਹਦੀ ਛਟਪਟਾਹਟ, ਉਹਨਾਂ ਨੇ ਕਿਹਾ, ਸ਼ਬਦ ਯੂਜ਼ ਕੀਤਾ ਪ੍ਰੈਸ ਕਾਨਫਰੰਸ ਦੇ ਵਿੱਚ ਸੰਬਿਤ ਪਾਤਰਾ ਨੇ, ਕਹਿੰਦੇ ਉਹਨਾਂ ਦੀ ਛਟਪਟਾਹਟ ਜਿਹੜੀ ਹੈ ਆਰਜੇਡੀ ਦੀ, ਉਹ ਬਿਹਾਰ ਦੇ ਵਿੱਚ ਨਜ਼ਰ ਆ ਰਹੀ ਹੈ। ਨਿਤੀਸ਼ ਕੁਮਾਰ ਸਾਡੇ ਨਾਲ ਸੀ, ਸਾਡੇ ਨਾਲ ਹੈ ਔਰ ਸਾਡੇ ਨਾਲ ਹੀ ਰਹਿਣਗੇ। ਸੋ ਇਸ ਤੋਂ ਇਲਾਵਾ ਗੱਲ ਕਰਨੀ ਅੱਜ ਖੇਤੀਬਾੜੀ ਮੰਤਰੀ ਦਾ ਇੰਤਜ਼ਾਰ ਪੰਜਾਬ ਦੇ ਲੋਕ ਬੜੀ ਬੇਸਬਰੀ ਦੇ ਨਾਲ ਕਰ ਰਹੇ ਨੇ, ਕਿਉਂਕਿ ਸ਼ਾਮ ਨੂੰ 6 ਵਜੇ ਇਹ ਬੈਠਕ ਜਿਹੜੀ ਹੈ ਚੰਡੀਗੜ੍ਹ ਦੇ ਵਿੱਚ ਸ਼ੁਰੂ ਹੋਣੀ ਹੈ ਔਰ ਇਸ ਬੈਠਕ ਦੇ ਲਈ ਸਾਰਿਆਂ ਦੀ ਨਿਗਾਹਾਂ ਬਣੀਆਂ ਹੋਈਆਂ ਨੇ, ਕਿਉਂਕਿ ਸ਼ਿਵਰਾਜ ਸਿੰਘ ਚੌਹਾਨ ਜਿਹੜੇ ਪੰਜਾਬ, ਮਾਫ ਕਰਨਾ, ਕੇਂਦਰੀ ਖੇਤੀਬਾੜੀ ਮੰਤਰੀ ਨੇ, ਉਹ ਉਸ ਬੈਠਕ ਦੇ ਵਿੱਚ ਪਹੁੰਚ ਰਹੇ ਨੇ। ਪਰ ਅੱਜ ਸਵੇਰੇ ਉਹਨਾਂ ਦੇ ਨਾਲ ਇੱਕ ਖੇਡਾ ਹੋ ਗਿਆ। ਦਰਅਸਲ ਉਹ ਭੋਪਾਲ ਤੋਂ ਉਹਨਾਂ ਨੇ ਦਿੱਲੀ ਆਣਾ ਸੀ, ਉਹ ਫਲਾਈਟ ਦੇ ਵਿੱਚ, ਏਅਰ ਇੰਡੀਆ ਦੀ ਫਲਾਈਟ ਦੇ ਵਿੱਚ ਸ਼ਿਵਰਾਜ ਸਿੰਘ ਚੌਹਾਨ ਬੈਠੇ ਔਰ ਦਿੱਲੀ ਤੋਂ ਫਿਰ ਉਹਨਾਂ ਨੇ ਕੁਰੂਕਸ਼ੇਤਰ ਦੇ ਵਿੱਚ ਇੱਕ ਸਮਾਗਮ ਦੇ ਵਿੱਚ ਹਿੱਸਾ ਲੈਣ ਦੇ ਲਈ ਪਹੁੰਚਣਾ ਸੀ ਔਰ ਸਮਾਗਮ ਤੋਂ ਉਹਨਾਂ ਨੇ ਫਿਰ ਆਣਾ ਚੰਡੀਗੜ੍ਹ, ਜਿਹੜੀ ਸ਼ਾਮ ਨੂੰ ਕਿਸਾਨਾਂ ਦੇ ਨਾਲ ਬੈਠਕ ਹੋਣੀ ਆ ਉਹਦੇ ਵਿੱਚ ਸ਼ਮੂਲੀਅਤ ਕਰਨੀ ਸੀ। ਪਰ ਭੋਪਾਲ ਤੋਂ ਜਦੋਂ ਸ਼ਿਵਰਾਜ ਸਿੰਘ ਚੌਹਾਨ ਚੱਲਦੇ ਨੇ, ਏਅਰ ਇੰਡੀਆ ਦੀ ਜਿਹੜੀ ਫਲਾਈਟ ਦੇ ਵਿੱਚ ਬੈਠੇ, ਫਲਾਈਟ ਦਾ ਮਾਹੌਲ ਐਸਾ ਸੀ, ਉਹਨਾਂ ਦੀ ਜਿਹੜੀ ਸੀਟ ਸੀ, ਸੀਟ ਟੁੱਟੀ ਹੋਈ ਸੀ, ਸੀਟ ਪੂਰੀ ਤਰੀਕੇ ਦੇ ਨਾਲ ਥੱਲੇ ਧੱਸ ਗਈ ਸੀ। ਜਾ ਕੇ ਸ਼ਿਵਰਾਜ ਸਿੰਘ ਚੌਹਾਨ ਉਹਦੇ ਤੇ ਬੈਠੇ। ਸ਼ਿਵਰਾਜ ਸਿੰਘ ਚੌਹਾਨ ਨੇ ਏਅਰ ਇੰਡੀਆ ਦੇ ਕਰਮਚਾਰੀਆਂ ਨੂੰ ਕਿਹਾ ਕਿ ਇਹ ਜੇ ਸੀਟ ਟੁੱਟੀ ਹੋਈ ਸੀ, ਤੁਸੀਂ ਇਸ ਸੀਟ ਦੀ ਬੁਕਿੰਗ ਕਿਉਂ ਕੀਤੀ, ਤੁਸੀਂ ਇਸ ਸੀਟ ਨੂੰ ਖਾਲੀ ਛੱਡ ਦਿਓ। ਕਹਿੰਦੇ ਕਿ ਅਸੀਂ ਡਿਪਾਰਟਮੈਂਟ ਨੂੰ ਦੱਸਿਆ ਹੋਇਆ ਸੀ, ਉਹਨਾਂ ਤੋਂ ਗਲਤੀ ਹੋ ਗਈ, ਉਹਨਾਂ ਨੇ ਸੀਟ ਬੁੱਕ ਕੀਤੀ। ਫਿਰ ਨਿਤੀਸ਼ ਕੁਮਾਰ ਨੇ ਇੱਕ ਪੋਸਟ ਲਿਖੀ ਐਕਸ ਦੇ ਉੱਪਰ, ਉਹਨਾਂ ਨੇ ਏਅਰ ਇੰਡੀਆ ਨੂੰ ਚੰਗੀ ਝਾੜ ਪਾਈ। ਉਹ ਕਹਿੰਦੇ ਕਿ ਜੇ ਤੁਸੀਂ ਯਾਤਰੀਆਂ ਤੋਂ ਪੈਸੇ ਪੂਰੇ ਲੈ ਰਹੇ ਹੋ, ਤੁਹਾਡਾ ਕੋਈ ਫਰਜ਼ ਨਹੀਂ ਬਣਦਾ ਕਿ ਯਾਤਰੀਆਂ ਨੂੰ ਤੁਸੀਂ ਇਦਾਂ ਦੀ ਸੁਵਿਧਾਵਾਂ ਉਪਲਬਧ ਕਰਾਓ। ਜਦੋਂ ਤੁਸੀਂ ਪੈਸੇ ਆਪਦੀ ਮਰਜ਼ੀ ਦੇ ਲੈ ਰਹੇ ਹੋ ਤੇ ਤੁਹਾਨੂੰ ਸੁਵਿਧਾਵਾਂ ਉਹਨਾਂ ਨੂੰ ਪੂਰੀਆਂ ਦੇਣੀਆਂ ਚਾਹੀਦੀਆਂ ਨੇ। ਉਹਨਾਂ ਨੇ ਕਿਹਾ ਕਿ ਸਿਰਫ ਮੇਰੀ ਸੀਟ ਨਹੀਂ, ਮੈਂ ਕਈ ਸੀਟਾਂ ਦੇਖੀਆਂ ਜਿਨ੍ਹਾਂ ਦਾ ਹਾਲ ਬੜਾ ਮਾੜਾ ਸੀ। ਉਹ ਕਹਿੰਦੇ ਕਿ ਜਦੋਂ ਟਾਟਾ ਨੇ ਏਅਰ ਇੰਡੀਆ ਨੂੰ ਖਰੀਦਿਆ, ਮੈਨੂੰ ਉਮੀਦ ਸੀ, ਇਹ ਸ਼ਿਵਰਾਜ ਸਿੰਘ ਚੌਹਾਨ ਨੇ ਆਪਦੇ ਦਿਲ ਦੀ ਗੱਲ ਲਿਖੀ ਆ ਅੱਜ ਦੀ ਪੋਸਟ ਦੇ ਵਿੱਚ। ਉਹ ਕਹਿੰਦੇ ਮੇਰੀ ਦਿਲੀ ਤਮੰਨਾ ਸੀ ਕਿ ਟਾਟਾ ਨੇ ਇਹਨੂੰ ਖਰੀਦ ਲਿਆ ਤੇ ਹੁਣ ਇਹਦੇ ਵਿੱਚ ਬਹੁਤ ਸਾਰੇ ਸੁਧਾਰ ਹੋਣਗੇ, ਪਰ ਕਹਿੰਦੇ ਕੋਈ ਸੁਧਾਰ ਨਹੀਂ ਹੋਇਆ। ਇਸ ਕਰਕੇ ਮੇਰੀ ਬੇਨਤੀ ਹੈ, ਕਹਿੰਦੇ ਕਿ ਜਹਾਜ਼ ਦੇ ਵਿੱਚ ਜੇ ਤੁਸੀਂ ਜਿਹੜੀ ਸੀਟ ਖਰਾਬ ਹੈ ਉਹਨੂੰ ਪਹਿਲੀ ਗੱਲ ਸਹੀ ਕਰਵਾਓ, ਜੇ ਨਹੀਂ ਸਹੀ ਕਰਵਾ ਸਕਦੇ ਤੇ ਤੁਸੀਂ ਉਹਦੀ ਬੁਕਿੰਗ ਨਾ ਕਰਵਾਓ। ਹਾਲਾਂਕਿ ਉਹ ਕਹਿੰਦੇ ਕਿ ਮੈਂ ਇੱਕ ਮੰਤਰੀ ਹਾਂ, ਬਹੁਤ ਸਾਰੇ ਯਾਤਰੀ ਆਪਦੀ ਆਪਦੀ ਸੀਟ ਤੋਂ ਖੜੇ ਹੋ ਗਏ, ਮੈਨੂੰ ਉਹਨਾਂ ਨੇ ਕਿਹਾ ਕਿ ਤੁਸੀਂ ਸਾਡੀ ਸੀਟ ਤੇ ਬੈਠ ਜਾਓ, ਅਸੀਂ ਇੱਧਰ ਬੈਠ ਜਾਂਦੇ ਹਾਂ। ਕਹਿੰਦੇ ਮੈਂ ਆਪਣੇ ਦੋਸਤਾਂ ਦਾ ਸਫ਼ਰ ਨਹੀਂ ਸੀ ਖਰਾਬ ਕਰਨਾ ਚਾਹੁੰਦਾ। ਉਹਨਾਂ ਨੇ ਯਾਤਰੀਆਂ ਦੀ ਗੱਲ ਕੀਤੀ। ਉਹ ਕਹਿੰਦੇ ਕਿ ਤੁਸੀਂ ਵੀ ਪੈਸੇ ਦਿੱਤੇ, ਮੈਂ ਵੀ ਪੈਸੇ ਦਿੱਤੇ, ਪਰ ਜੇ ਮੈਨੂੰ ਹੁਣ ਸੀਟ ਟੁੱਟੀ ਹੋਈ ਮਿਲੀ ਹੈ ਤਾਂ ਮੈਂ ਯਾਤਰਾ ਇਹਦੇ ਤੇ ਹੀ ਕਰਾਂਗਾ। ਤਾਂ ਉਹ ਸ਼ਿਵਰਾਜ ਸਿੰਘ ਚੌਹਾਨ ਹੁਣਾਂ ਦੇ ਵੱਲੋਂ ਉਸ ਟੁੱਟੀ ਹੋਈ ਸੀਟ ਦੇ ਉੱਤੇ ਬੈਠ ਕੇ ਸਾਰੀ ਯਾਤਰਾ ਕੀਤੀ ਗਈ ਔਰ ਉਹਨਾਂ ਨੇ ਚੰਗੀ ਝਾੜ ਜਿਹੜੀ ਆ ਉਹ ਏਅਰ ਇੰਡੀਆ ਨੂੰ ਪਾਈ ਹੈ। ਏਅਰ ਇੰਡੀਆ ਨੂੰ ਉਹਨਾਂ ਨੇ ਪੋਸਟ ਲਿਖੀ ਜਿਹੜੀ ਟੈਗ ਕੀਤੀ, ਥੋੜੀ ਦੇਰ ਬਾਅਦ ਹੀ ਕੁਝ ਮਿੰਟਾਂ ਦੇ ਵਿੱਚ ਵਿੱਚ ਹੀ ਏਅਰ ਇੰਡੀਆ ਦਾ ਜਵਾਬ ਆ ਗਿਆ। ਉਹਨਾਂ ਨੇ ਮਾਫੀ ਮੰਗੀ, ਸ਼ਿਵਰਾਜ ਸਿੰਘ ਚੌਹਾਨ ਤੋਂ, ਔਰ ਉਹਨਾਂ ਨੇ ਕਿਹਾ ਕਿ ਅਸੀਂ ਇਹਦੀ ਆਉਣ ਵਾਲੇ ਟਾਈਮ ਦੇ ਉੱਤੇ ਪੂਰੀ ਪੜਚੋਲ ਕਰਾਂਗੇ ਕਿ ਸਾਡੇ ਯਾਤਰੀਆਂ ਨੂੰ ਇਸ ਤਰੀਕੇ ਦੀ ਕੋਈ ਦਿੱਕਤ ਨਾ ਆਏ, ਔਰ ਅਸੀਂ ਤੁਹਾਡੇ ਤੋਂ ਮਾਫੀ ਮੰਗਦੇ ਹਾਂ ਕਿ ਜੋ ਅਸੁਵਿਧਾ ਜਿਹੜੀ ਹੋਈ ਹੈ ਤੁਹਾਨੂੰ ਅੱਜ ਸਾਡੇ ਜਹਾਜ਼ ਦੇ ਵਿੱਚ ਬੈਠ ਕੇ, ਏਅਰ ਇੰਡੀਆ ਦੇ ਵਿੱਚ ਬੈਠ ਕੇ, ਉਹਦੇ ਲਈ ਮਾਫੀ ਮੰਗਦੇ ਹਾਂ। ਸੋ ਏਅਰ ਇੰਡੀਆ ਦੀਆਂ ਇਹ ਜਿਹੜੀਆਂ ਖਾਮੀਆਂ ਨੇ, ਸ਼ਿਵਰਾਜ ਸਿੰਘ ਚੌਹਾਨ ਦੀ ਪਾਈ ਹੋਈ ਪੋਸਟ ਨੇ ਤਾਂ ਇਹਨੂੰ ਨਿਊਜ਼ ਬਣਾ ਦਿੱਤਾ, ਪਰ ਹੋਰ ਵੀ ਬਹੁਤ ਸਾਰੇ ਐਸੇ ਯਾਤਰੀ ਨੇ ਜਿਨ੍ਹਾਂ ਨੂੰ ਏਅਰ ਇੰਡੀਆ ਤੋਂ ਬਹੁਤ ਸਾਰੀਆਂ ਪ੍ਰੋਬਲਮਸ ਹੁੰਦੀਆਂ ਨੇ। ਹਾਲਾਂਕਿ ਉਹ ਜਦੋਂ ਉਹ ਆਪਣੀ ਮੀਡੀਆ ਦੇ ਸਾਹਮਣੇ ਗੱਲ ਰੱਖਦੇ ਨੇ, ਉਹਨਾਂ ਦੀ ਕੋਈ ਆਵਾਜ਼ ਐਡੀ ਵੱਡੀ ਨਹੀਂ ਹੁੰਦੀ ਕਿ ਉਹ ਵਾਇਰਲ ਹੋ ਜਾਏ, ਸਾਰੇ ਨਿਊਜ਼ ਚੈਨਲ ਉਹਨਾਂ ਨੂੰ ਚੱਕ ਲੈਣ। ਪਰ ਸ਼ਿਵਰਾਜ ਸਿੰਘ ਚੌਹਾਨ ਨੇ ਅੱਜ ਨੈਤਿਕਤਾ ਦੇ ਆਧਾਰ ਦੇ ਉੱਤੇ ਉਹਨਾਂ ਨੇ ਇਸ ਪੋਸਟ ਨੂੰ ਪਾਇਆ ਹੈ। ਉਹਨਾਂ ਨੇ ਇਸ ਚੀਜ਼ ਦੀ ਪਰਵਾਹ ਨਹੀਂ ਕੀਤੀ ਕਿ ਏਅਰ ਇੰਡੀਆ ਦਾ ਇਹਦੇ ਤੇ ਕੀ ਅਕਸ ਖਰਾਬ ਹੁੰਦਾ ਜਾਂ ਨਹੀਂ। ਉਹਨਾਂ ਨੇ ਬਿਲਕੁਲ ਸਪਸ਼ਟ ਰੂਪ ਦੇ ਵਿੱਚ ਇਹ ਗੱਲ ਕਹੀ ਕਿ ਜੋ ਹੋ ਰਿਹਾ ਬਿਲਕੁਲ ਗਲਤ ਹੋ ਰਿਹਾ, ਐਸਾ ਨਹੀਂ ਹੋਣਾ ਚਾਹੀਦਾ। ਇੱਕ ਪਾਸੇ ਅੱਜ ਖਬਰ ਸਵੇਰੇ ਵੀ ਅਸੀਂ ਜ਼ਿਕਰ ਕੀਤਾ ਸੀ ਕਿ ਬੀਤੇ ਕੱਲ ਅੰਤਰਿਮ ਕਮੇਟੀ ਦੀ ਬੈਠਕ ਹੋਈ ਸੀ, ਔਰ ਅੰਤਰਿਮ ਕਮੇਟੀ ਦੀ ਬੈਠਕ ਤੋਂ ਬਾਅਦ ਜਿਹੜੇ ਅੰਤਰਿਮ ਕਮੇਟੀ ਦੇ ਮੈਂਬਰ ਸੀ, ਉਹ ਮੈਂਬਰ ਗਏ ਸੀ ਜਥੇਦਾਰ ਸਾਹਿਬ ਨੂੰ ਮਿਲਣ ਦੇ ਲਈ, ਔਰ ਜਥੇਦਾਰ ਸਾਹਿਬ ਦੇ ਲਈ ਉਹਨਾਂ ਨੇ ਕਿਹਾ ਸੀ, ਕੱਲ ਅੰਤਰਿਮ ਕਮੇਟੀ ਦੀ ਬੈਠਕ ਦੇ ਵਿੱਚ ਉਹਨਾਂ ਨੇ ਕਿਹਾ ਸੀ ਕਿ ਅਸੀਂ ਜਥੇਦਾਰ ਸਾਹਿਬ ਨੂੰ ਦੱਸਣ ਚੱਲੇ ਹਾਂ ਕਿ ਗੁਰਦੁਆਰਾ ਐਕਟ 1925 ਦੇ ਅਧਿਕਾਰ ਦੇ ਅਧੀਨ ਉਹਨਾਂ ਨੇ ਕਿਹਾ ਸੀ ਅਸੀਂ ਜਥੇਦਾਰ ਸਾਹਿਬ ਨੂੰ ਜਾ ਕੇ ਦੱਸਾਂਗੇ ਕਿ ਅੰਤਰਿਮ ਕਮੇਟੀ ਕਿਸੇ ਵੀ ਜਥੇਦਾਰ ਨੂੰ, ਸਿੰਘ ਸਹਿਬਾਨ ਨੂੰ ਔਰ ਜਿੰਨੇ ਵੀ ਮੈਂਬਰ ਨੇ, ਕਾਰਜਕਰਤਾ ਨੇ, ਉਹਨਾਂ ਨੂੰ ਲਾਹਣ ਤੇ ਹਟਾਉਣ ਦਾ ਅਧਿਕਾਰ ਜਿਹੜਾ ਉਹ ਅੰਤਰਿਮ ਕਮੇਟੀ ਦੇ ਕੋਲ ਹੈ। ਜਥੇਦਾਰ ਸਾਹਿਬ ਕਹਿੰਦੇ, ਅੱਜ ਉਹਨਾਂ ਨੇ ਮੀਡੀਆ ਦੇ ਨਾਲ ਗੱਲਬਾਤ ਕੀਤੀ, ਕੱਲ ਕਹਿੰਦੇ ਉਹ ਮੇਰੇ ਕੋਲ ਆਏ ਸੀ, ਪਰ ਇਹਦੇ ਵਿੱਚ ਉਹਨਾਂ ਨੇ ਇਲਜ਼ਾਮ ਵੱਡੇ ਲਗਾਏ ਨੇ। ਜਥੇਦਾਰ ਸਾਹਿਬ ਕਹਿੰਦੇ ਕਿ ਮੈਨੂੰ ਤਾਂ ਕੱਲ ਪਤਾ ਲੱਗਾ ਕਿ ਸ਼੍ਰੀ ਅਕਾਲ ਤਖਤ ਸਾਹਿਬ ਦਾ ਜਿਹੜਾ ਮੈਨੂੰ ਕਹਿੰਦੇ ਲੱਗਦਾ ਸੀ ਕਿ ਜਿਹੜਾ ਹੁਕਮ ਹੁੰਦਾ ਉਹ ਪੂਰੇ ਸਮਸਤ ਦੁਨੀਆ ਦੇ ਵਿੱਚ ਵੱਸਦੇ ਜਿਹੜੇ ਸਿੱਖ ਕੌਮ ਦੇ ਨਾਲ ਤਾਲੁਕ ਰੱਖਦੇ ਲੋਕ ਨੇ ਉਹਨਾਂ ਦੇ ਲਈ ਹੁੰਦਾ, ਪਰ ਕਹਿੰਦੇ ਮੈਨੂੰ ਤਾਂ ਕੱਲ ਅੰਤਰਿਮ ਕਮੇਟੀ ਦੱਸ ਕੇ ਗਈ ਹੈ ਵੀ ਜਿਹੜੇ ਜਥੇਦਾਰ ਦੇ ਹੁਕਮ ਹੁੰਦੇ ਨੇ ਉਹ ਸਿਰਫ ਅਕਾਲ ਤਖਤ ਦੀਆਂ ਚਾਰ ਦੀਵਾਰੀਆਂ ਤੱਕ ਹੀ ਸੀਮਤ ਹੋ ਕੇ ਰਹਿ ਜਾਂਦੇ ਨੇ। ਸੋ ਇਤਰਾਜ਼ ਜ਼ਾਹਰ ਕੀਤਾ ਉਹਨਾਂ ਨੇ। ਉਹ ਕਹਿੰਦੇ ਕਿ ਮੈਨੂੰ ਬੜਾ ਦੁੱਖ ਹੋਇਆ ਇਸ ਚੀਜ਼ ਦਾ ਕਿ ਕੱਲ ਮੈਨੂੰ ਆ ਕੇ ਇਹਨਾਂ ਲੋਕਾਂ ਦੇ ਵੱਲੋਂ ਮੇਰੇ ਅਧਿਕਾਰ ਦੱਸੇ ਗਏ। ਕਹਿੰਦੇ ਮੈਨੂੰ ਨਹੀਂ ਸੀ ਪਤਾ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਅਧਿਕਾਰ ਸਿਰਫ ਇੱਕ ਚਾਰ ਦੀਵਾਰੀ ਦੇ ਅੰਦਰ ਹੀ ਬੰਦ ਹੋ ਕੇ ਰਹਿ ਗਏ ਨੇ। ਔਰ ਉਹਨਾਂ ਨੇ ਇਸ ਚੀਜ਼ ਦਾ ਇਤਰਾਜ਼ ਵੀ ਕੀਤਾ ਔਰ ਨਾਲ ਦੀ ਨਾਲ ਉਹਨਾਂ ਨੇ ਹਰਜਿੰਦਰ ਸਿੰਘ ਧਾਮੀ ਹੁਣਾਂ ਦੀ ਤਾਰੀਫ ਕੀਤੀ। ਜਿਵੇਂ ਅਸੀਂ ਆਪਦੇ ਹਰੇਕ ਪ੍ਰੋਗਰਾਮ ਦੇ ਵਿੱਚ ਜਦੋਂ ਵੀ ਕੋਈ ਗੱਲ ਹੁੰਦੀ ਹੈ ਹਰਜਿੰਦਰ ਸਿੰਘ ਧਾਮੀ ਹੁਣਾਂ ਦੀ, ਉਹਨਾਂ ਦਾ ਅਸੀਂ ਹਮੇਸ਼ਾ ਜ਼ਿਕਰ ਕਰਦੇ ਹਾਂ ਕਿ ਹਰਜਿੰਦਰ ਸਿੰਘ ਧਾਮੀ ਐਸੇ SGPC ਦੇ ਪ੍ਰਧਾਨ ਨੇ ਹੁਣ ਤੱਕ ਦੇ, ਜਿਨ੍ਹਾਂ ਦੇ ਅਕਸ ਦੇ ਉੱਪਰ ਪਿਛਲੇ 4 ਸਾਲਾਂ ਦੇ ਵਿੱਚ ਕੋਈ ਵੀ ਦਾਗ ਨਹੀਂ ਹੈ। ਉਹ ਨਿਰੋਲ ਪੰਥਕ ਸੇਵਾ ਦੇ ਵਿੱਚ ਉਹ ਉਤਰਦੇ ਨੇ। ਔਰ ਉਸੇ ਤਰੀਕੇ ਦੇ ਨਾਲ ਸ੍ਰੀ ਅੱਜ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੇ ਕਿਹਾ ਕਿ ਬਿਲਕੁਲ ਉਹ ਪੰਥ ਦੇ ਲਈ ਜ਼ਰੂਰੀ ਨੇ, ਉਹਨਾਂ ਦੇ ਅਕਸ ਦੇ ਉੱਪਰ ਕੋਈ ਵੀ ਦਾਗ ਨਹੀਂ ਹੈ। ਇਸ ਕਰਕੇ ਹਰਜਿੰਦਰ ਸਿੰਘ ਧਾਮੀ ਹੁਣਾਂ ਨੂੰ ਮੈਂ ਕਹਿੰਨਾ ਕਿ ਉਹ ਆਪਦੀ ਸੇਵਾ ਤੇ ਵਾਪਸ ਆਣ, ਕੋਈ ਉਹਨਾਂ ਦਾ ਅਸਤੀਫਾ ਦਿੱਤਾ ਹੋਇਆ ਪ੍ਰਵਾਨ ਨਹੀਂ ਹੋਏਗਾ, ਉਹ ਆਪਣੀਆਂ ਸੇਵਾਵਾਂ ਨਿਭਾਉਣ।
SGPC ਵਾਲੀਆਂ ਵੀ ਔਰ 7 ਮੈਂਬਰੀ ਕਮੇਟੀ ਦੀਆਂ ਜਿਹੜੀਆਂ ਉਹਨਾਂ ਨੂੰ ਪ੍ਰਧਾਨਗੀ ਦੀ ਜਿਹੜੀ ਸੇਵਾ ਦਿੱਤੀ ਹੋਈ ਹੈ, ਉਹਨਾਂ ਦੀ ਅਗਵਾਈ ਦੇ ਵਿੱਚ ਜਿਹੜੀ ਉਹ ਜੋ ਸਾਰਾ ਕੁਝ ਹੋਣਾ ਹੈ, ਉਹ ਕਹਿੰਦੇ ਕਿ ਉਹਨੂੰ ਆ ਕੇ ਨਿਭਾਉਣ। ਜਥੇਦਾਰ ਸਾਹਿਬ ਨੇ ਇੱਥੇ ਨਾਲ ਇੱਕ ਗੱਲ ਇਹ ਵੀ ਕਹੀ, ਕਹਿੰਦੇ ਕਿ ਉਹਨਾਂ ਨੇ ਕਿਹਾ ਨਾ ਕਿ ਮੈਂ ਨੈਤਿਕਤਾ ਦੇ ਆਧਾਰ ਦੇ ਉੱਤੇ, ਕਿਉਂਕਿ ਜਥੇਦਾਰ ਸਾਹਿਬ ਨੇ ਇੱਕ ਪੋਸਟ ਪਾਈ ਸੀ ਜਿਹਦੇ ਵਿੱਚ ਉਹਨਾਂ ਨੇ ਕਿਹਾ ਸੀ ਕਿ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਨੂੰ ਇਸ ਤਰੀਕੇ ਦੇ ਨਾਲ ਕੱਢਣਾ ਮੰਦਭਾਗਾ ਹੈ ਤੇ ਇਹ ਫੈਸਲਾ ਠੀਕ ਨਹੀਂ ਹੈ। ਕਹਿੰਦੇ ਕਿ ਜਿਸ ਤਰੀਕੇ ਦੇ ਨਾਲ ਮੇਰੀ ਪਾਈ ਹੋਈ ਇੱਕ ਪੋਸਟ ਦੇ ਉੱਤੇ ਨੈਤਿਕਤਾ ਦੇ ਆਧਾਰ ਦੇ ਉੱਤੇ ਹਰਜਿੰਦਰ ਸਿੰਘ ਧਾਮੀ ਉਹਨਾਂ ਨੇ ਅਸਤੀਫਾ ਦਿੱਤਾ, ਉਹ ਕਹਿੰਦੇ ਉਸੇ ਨੈਤਿਕਤਾ ਦੇ ਆਧਾਰ ਦੇ ਉੱਤੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਕਹਿ ਰਹੇ ਕਿ ਆਪਣੀਆਂ ਸੇਵਾਵਾਂ ਤੇ ਵਾਪਸ ਆਓ, ਆ ਕੇ ਆਪਣੀਆਂ ਸੇਵਾਵਾਂ ਨਿਭਾਓ, ਪੰਥ ਨੂੰ, ਕੌਮ ਨੂੰ ਤੁਹਾਡੀਆਂ ਸੇਵਾਵਾਂ ਦੀ ਅਜੇ ਬਹੁਤ ਜ਼ਿਆਦਾ ਲੋੜ ਹੈ। ਸੋ ਹੁਣ ਹਰਜਿੰਦਰ ਸਿੰਘ ਧਾਮੀ ਹੁਣਾਂ ਦੇ ਵੱਲੋਂ ਇਸ ਹੁਕਮ ਨੂੰ ਕਿਸ ਤਰੀਕੇ ਦੇ ਨਾਲ ਲਿਆ ਜਾਂਦਾ, ਕਿਉਂਕਿ ਜਥੇਦਾਰ ਜਦੋਂ ਕੋਈ ਗੱਲ ਕਹਿੰਦੇ ਨੇ ਤੇ ਉਹ ਬਿਆਨ ਨਹੀਂ ਹੁੰਦਾ, ਬਿਆਨ ਆਮ ਇਨਸਾਨ ਦਾ ਹੁੰਦਾ ਹੈ। ਜਦੋਂ ਜਥੇਦਾਰ ਸਾਹਿਬ ਕੁਝ ਕਹਿੰਦੇ ਨੇ ਤੇ ਉਹ ਹੁਕਮ ਹੁੰਦਾ ਹੈ, ਜਿਹੜਾ ਹੁਕਮ ਕੌਮ ਲਈ ਵੀ ਹੁੰਦਾ ਹੈ, ਉਸ ਨੁਮਾਇੰਦੇ ਦੇ ਲਈ ਵੀ ਹੁੰਦਾ ਹੈ ਜਿਹੜੇ ਨੁਮਾਇੰਦੇ ਨੂੰ ਇਹ ਗੱਲ ਕਹੀ ਗਈ ਹੈ। ਸੋ ਹਰਜਿੰਦਰ ਸਿੰਘ ਧਾਮੀ ਹੁਣ ਇਸ ਬਿਆਨ ਨੂੰ ਕਿਸ ਤਰੀਕੇ ਦੇ ਨਾਲ ਲੈਂਦੇ ਨੇ, ਜਥੇਦਾਰ ਸਾਹਿਬ ਦੇ ਵੱਲੋਂ ਜਿਹੜੇ ਹੁਕਮ ਲਾਏ ਗਏ ਨੇ ਉਹਨਾਂ ਹੁਕਮਾਂ ਨੂੰ ਕਿਸ ਤਰੀਕੇ ਦੇ ਨਾਲ ਮੰਨਦੇ ਨੇ, ਉਹ ਦੇਖਣਾ ਹੋਏਗਾ। ਪਰ ਨਾਲ ਦੀ ਨਾਲ ਜਥੇਦਾਰ ਸਾਹਿਬ ਨੇ ਇਹ ਵੀ ਕਿਹਾ, ਉਹ ਕਹਿੰਦੇ ਹਰਜਿੰਦਰ ਸਿੰਘ ਧਾਮੀ ਜਿਹੜੇ ਨੇ ਉਹ ਇਹ ਵੀ ਸਮਝਣ ਕਿ ਮੈਂ ਪੋਸਟ ਕੋਈ ਸ਼੍ਰੀ ਅਕਾਲ ਤਖਤ ਸਾਹਿਬ ਦੇ ਪੇਜ ਦੇ ਉੱਪਰ ਨਹੀਂ ਸੀ ਪਾਈ, ਕੋਈ ਆਫੀਸ਼ੀਅਲੀ ਮੈਂ ਇਹ ਪੋਸਟ ਨਹੀਂ ਸੀ ਪਾਈ, ਮੈਂ ਆਪ ਦੀ ਪਰਸਨਲ ਆਈਡੀ ਤੇ ਪਾਈ ਸੀ। ਇਹ ਮੇਰੇ ਦਿਲ ਦੇ ਅੰਦਰ ਬਲਬਲੇ ਸੀ ਜਦੋਂ ਤੁਸੀਂ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਨੂੰ ਉਹਨਾਂ ਦੀਆਂ ਸੇਵਾਵਾਂ ਤੋਂ ਫਾਰਗ ਕੀਤਾ, ਉਹ ਮੈਂ ਆਪ ਦੇ ਬਲਬਲੇ ਕੱਢਿਆ, ਮੈਂ ਕੋਈ ਹੁਕਮ ਨਹੀਂ ਸੁਣਾਇਆ ਕਿ ਤੁਸੀਂ ਆਪ ਦੀਆਂ ਜ਼ਿੰਮੇਵਾਰੀਆਂ ਤੋਂ ਤੁਸੀਂ ਅਸਤੀਫੇ ਦੇ ਦਿਓ। ਉਹ ਕਹਿੰਦੇ ਮੇਰੇ ਅੰਦਰ ਬਲਬਲੇ ਸੀ, ਮੈਂ ਉਸ ਕਰਕੇ ਪੋਸਟ ਪਾਈ ਸੀ ਔਰ ਮੈਂ ਕੋਈ ਹੁਕਮ ਨਹੀਂ ਸੀ ਦਿੱਤਾ। ਉਹ ਹੁਕਮ ਮੈਂ ਇਹ ਦੇ ਰਿਹਾ ਕਿ ਆਪ ਦੀਆਂ ਸੇਵਾਵਾਂ ਤੇ ਵਾਪਸ ਆਓ। ਸੋ ਅੱਜ ਦੇ ਦਿਨ ਦੇ ਵਿੱਚ ਇਹ ਵੱਡੀ ਖਬਰ ਰਹੀ ਹੈ ਔਰ ਸਵੇਰ ਤੋਂ ਹੀ ਇਹ ਖਬਰ ਜਿਹੜੀ ਹੈ ਲਗਾਤਾਰ ਚਰਚਾ ਦਾ ਵਿਸ਼ਾ ਬਣੀ ਹੋਈ ਹੈ ਕਿ ਜਥੇਦਾਰ ਸਾਹਿਬ ਦੀ ਜਿਹੜੀ ਨਾਰਾਜ਼ਗੀ ਹੈ ਉਹ ਜੱਗ ਜ਼ਾਹਰ ਜਿਹੜੀ ਉਹ ਹੁੰਦੀ ਹੋਈ ਨਜ਼ਰ ਆ ਰਹੀ ਹੈ। ਔਰ ਜੇ ਹਰਜਿੰਦਰ ਸਿੰਘ ਧਾਮੀ ਹੁਣਾਂ ਦੀ ਗੱਲ ਕਰੀਏ ਤੇ ਬਾਗੀ ਧੜੇ ਦੇ ਵੱਲੋਂ ਬਾਰ-ਬਾਰ ਸਵਾਲ ਖੜੇ ਕੀਤੇ ਜਾ ਰਹੇ ਨੇ ਔਰ ਬਾਗੀ ਧੜਾ ਅਕਾਲੀ ਦਲ ਦੇ ਨਾਲ ਉਹਨਾਂ ਦੀ ਜਿੰਨੀ ਮਰਜ਼ੀ ਉਹਨਾਂ ਦਾ ਵੈਰ ਵਿਰੋਧ ਚੱਲ ਰਿਹਾ ਹੋਵੇ, ਆਪ ਦੀਆਂ ਉਹਨਾਂ ਦੀਆਂ ਕਿਸੇ ਤਰੀਕੇ ਦੀ ਵੀ ਖਟਾਸ ਹੋਏ, ਪਰ ਵਿਰੋਧੀ ਧਿਰ ਦੇ ਵੱਲੋਂ ਵੀ ਕਿਹਾ ਜਾ ਰਿਹਾ ਕਿ ਹਰਜਿੰਦਰ ਸਿੰਘ ਧਾਮੀ ਹੁਣਾਂ ਨੂੰ ਆਪ ਦੀਆਂ ਸੇਵਾਵਾਂ ਤੇ ਆਉਣਾ ਚਾਹੀਦਾ ਹੈ, ਕਿਉਂਕਿ ਹਰਜਿੰਦਰ ਸਿੰਘ ਧਾਮੀ ਹੁਣਾਂ ਤੇ ਉਹ ਕਹਿੰਦੇ ਕਿ ਪ੍ਰੈਸ਼ਰ ਹੀ ਐਸਾ ਬਣਾ ਦਿੱਤਾ ਗਿਆ ਸੀ ਅਕਾਲੀ ਦਲ ਦੇ ਵੱਲੋਂ, ਉਹਨਾਂ ਨੂੰ ਮਜਬੂਰਨ ਅੱਕ ਚੱਬਣਾ ਪਿਆ। ਚਰਨਜੀਤ ਬਰਾੜ ਹੁਣਾਂ ਦੇ ਵੱਲੋਂ ਕਿਹਾ ਗਿਆ, ਕਹਿੰਦੇ ਅੱਕ ਚੱਬਣਾ, ਕਹਿੰਦੇ ਮੈਂ ਬਹੁਤ ਔਖਾ ਸ਼ਬਦ ਕਹਿ ਰਿਹਾ ਅੱਕ ਚੱਬਣਾ, ਪਰ ਉਹ ਕਹਿੰਦੇ ਅੱਕ ਚੱਬਣਾ ਪਿਆ, ਚੱਬਵਾਇਆ ਅੱਕ ਕਹਿੰਦੇ ਉਹਨਾਂ ਤੋਂ ਅਕਾਲੀ ਦਲ ਨੇ, ਕਿਉਂਕਿ ਹਰਜਿੰਦਰ ਸਿੰਘ ਧਾਮੀ ਹੁਣਾਂ ਤੋਂ ਜਦੋਂ ਉਹ ਕਹਿੰਦੇ ਕਹਾਇਆ ਉਹਨਾਂ ਨੇ ਕਿ ਗਿਆਨੀ ਹਰਪ੍ਰੀਤ ਸਿੰਘ ਹੁਣਾਂ ਨੂੰ ਅਸੀਂ ਸੇਵਾਵਾਂ ਤੋਂ ਫਾਰਗ ਕਰਦੇ ਹਾਂ, ਕਹਿੰਦੇ ਇਹ ਅੱਕ ਚੱਬਣਾ ਹੀ ਸੀਗਾ, ਉਹਨਾਂ ਤੇ ਪ੍ਰੈਸ਼ਰ ਪਾਇਆ ਗਿਆ ਔਰ ਇਸ ਕਰਕੇ ਉਹ ਉਹਨਾਂ ਨੇ ਇਹ ਸਮਝਿਆ ਵੀ ਮੈਂ ਐਸਾ ਨਹੀਂ ਕਰ ਸਕਦਾ, ਉਹ ਬੇਦਾਗ ਬੰਦੇ ਨੇ, ਇਸ ਕਰਕੇ ਉਹਨਾਂ ਨੇ ਇਸ ਚੰਗਾ ਹੀ ਸਮਝਿਆ ਵੀ ਮੇਰੇ ਉੱਤੇ ਕੋਈ ਪ੍ਰੈਸ਼ਰ ਨਾ ਪਾਵੇ, ਮੈਂ ਇਹ ਸੇਵਾਵਾਂ ਨਹੀਂ ਨਿਭਾ ਸਕਦਾ, ਇਸ ਕਰਕੇ ਮੈਨੂੰ ਫਾਰਗ ਕੀਤਾ ਜਾਵੇ। ਸੋ ਵੱਡੇ ਇਲਜ਼ਾਮ ਚਰਨਜੀਤ ਬਰਾੜ ਹੁਣਾਂ ਦੇ ਵੱਲੋਂ ਅੱਜ ਇੱਕ ਮੀਡੀਆ ਅਦਾਰੇ ਦੇ ਨਾਲ ਗੱਲਬਾਤ ਕਰਦਿਆਂ ਉਹਨਾਂ ਨੇ ਲਗਾਏ। ਦੂਸਰੇ ਪਾਸੇ ਉਹਨਾਂ ਨੇ ਕਿਹਾ ਕਿ ਜਿਹੜੇ ਲੋਕ ਕਹਿੰਦੇ ਆ ਕਿ ਜਿਹੜਾ ਬਾਗੀ ਧੜਾ ਹੈ ਉਹ ਭਾਜਪਾ ਦੇ ਨਾਲ, RSS ਦੇ ਨਾਲ ਰਲਿਆ ਹੋਇਆ ਹੈ, ਉਹ ਅਕਾਲੀ ਦਲ ਨੂੰ ਖਤਮ ਕਰਨ ਦੀ ਕੋਸ਼ਿਸ਼ ਕਰ ਰਿਹਾ। ਤੇ ਕਹਿੰਦੇ ਸੁਖਬੀਰ ਸਿੰਘ ਬਾਦਲ ਦੀ ਬੇਟੀ ਦਾ ਵਿਆਹ ਸੀ, ਉਹਨਾਂ ਨੇ ਜ਼ਿਕਰ ਕੀਤਾ ਕਹਿੰਦੇ ਉਹ ਸਾਨੂੰ ਕਹਿੰਦੇ ਆ ਵੀ ਇਹ ਅਕਾਲੀ ਦਲ ਦੇ ਪੁਰਾਣੇ ਆਗੂ ਜਿਹੜੇ ਉਹ ਭਾਜਪਾ ਨਾਲ ਰਲੇ ਹੋਏ। ਕਹਿੰਦੇ ਸੁਖਬੀਰ ਬਾਦਲ ਦੀ ਬੇਟੀ ਦਾ ਵਿਆਹ ਸੀ, 52 ਕਾਂਗਰਸੀ ਉੱਥੇ ਮੌਜੂਦ ਸੀ ਔਰ ਕਹਿੰਦੇ 45-46 ਭਾਜਪਾ ਦੇ ਬੰਦੇ ਮੌਜੂਦ ਸੀ। ਉਹ ਕਹਿੰਦੇ ਉਹ ਤਾਂ ਸਾਡੇ ਤੇ ਇਲਜ਼ਾਮ ਲਾਉਂਦੇ ਸੀ ਵੀ ਅਸੀਂ ਭਾਜਪਾ ਦੇ ਨਾਲ ਰਲੇ ਹੋਏ ਆ, ਪਰ ਤੁਹਾਡੇ ਵਿਆਹ ਦੇ ਵਿੱਚ 45-46 ਬੰਦੇ ਭਾਜਪਾ ਦੇ ਤੁਰੇ ਫਿਰਦੇ ਸੀ, ਫਿਰ ਤੁਸੀਂ ਸਾਡੇ ਤੇ ਇਲਜ਼ਾਮ ਕਿਉਂ ਲਾਉਂਦੇ ਕਿ ਅਸੀਂ ਭਾਜਪਾ ਦੇ ਬੰਦੇ ਆ? ਫਿਰ ਬੰਦੇ ਤਾਂ ਭਾਜਪਾ ਦੇ ਤੁਸੀਂ ਹੋ ਗਏ। 45-46 ਬੰਦੇ ਤੁਹਾਡੇ ਵਿਆਹ ਦੇ ਵਿੱਚ, ਤੁਹਾਡੀ ਬੇਟੀ ਦੇ ਵਿਆਹ ਦੇ ਵਿੱਚ ਭਾਜਪਾ ਦੇ ਘੁੰਮ ਰਹੇ ਸੀ, ਤੁਸੀਂ ਇਨਵਾਈਟ ਕੀਤੇ ਹੋਏ ਸੀ। ਦਿੱਲੀ ਤੱਕ ਤੋਂ ਮੰਤਰੀ ਆਏ ਉਹਦੇ ਵਿੱਚ, ਵਿਆਹ ਦੇ ਵਿੱਚ 52 ਕਾਂਗਰਸੀ ਘੁੰਮ ਰਹੇ ਸੀ, ਤੇ ਤੁਸੀਂ ਸਾਡੇ ਤੇ ਇਲਜ਼ਾਮ ਕਿਉਂ ਲਗਾ ਰਹੇ ਹੋ ਕਿ ਜਿਹੜੇ ਬਾਗੀ ਧੜੇ ਦੇ ਅਕਾਲੀ ਦਲ ਤੋਂ ਵੱਖ ਹੋ ਗਏ ਉਹ ਭਾਜਪਾ ਦੇ ਨਾਲ ਰਲੇ ਹੋ? ਚਰਨਜੀਤ ਬਰਾੜ ਦੇ ਵੱਲੋਂ ਬੜੀ ਤਿੱਖੀ ਭਾਸ਼ਾ ਦੇ ਵਿੱਚ ਇਲਜ਼ਾਮ ਜਿਹੜੇ ਅਕਾਲੀ ਦਲ ਦੇ ਉੱਤੇ ਲਗਾਏ ਗਏ ਔਰ ਉਹਨਾਂ ਨੇ ਇਹ ਵੀ ਗੱਲ ਕਹੀ ਹੈ ਕਿ ਸਿੰਘ ਸਾਹਿਬਾਨਾਂ ਦੀ ਜਿਹੜੀ ਮਰਿਆਦਾ ਹੈ ਉਹਨੂੰ ਉਸੇ ਤਰੀਕੇ ਦੇ ਨਾਲ ਬਹਾਲ ਰੱਖਣ ਦੇ ਲਈ ਹੁਕਮ ਜੋ ਦਿੱਤੇ ਜਾਂਦੇ ਨੇ ਸ਼੍ਰੀ ਅਕਾਲ ਤਖਤ ਸਾਹਿਬ ਤੋਂ, ਉਹਨਾਂ ਹੁਕਮਾਂ ਨੂੰ ਇਨ ਬਿਨ ਮੰਨੋ। ਔਰ ਹਰਜਿੰਦਰ ਸਿੰਘ ਧਾਮੀ ਹੁਣਾਂ ਨੂੰ ਚਰਨਜੀਤ ਬਰਾੜ ਹੁਣਾਂ ਨੇ ਵੀ ਕਿਹਾ ਕਿ ਉਹਨਾਂ ਨੂੰ ਆਪਦੀਆਂ ਸੇਵਾਵਾਂ ਜਿਹੜੀਆਂ ਨਿਭਾਉਣੀਆਂ ਚਾਹੀਦੀਆਂ ਨੇ। ਸੋ ਇਸ ਤੋਂ ਇਲਾਵਾ ਦਿੱਲੀ ਦੇ ਮੰਤਰੀ ਹੁਣ ਮਨਜਿੰਦਰ ਸਿੰਘ ਸਿਰਸਾ ਹੁਣਾਂ ਦਾ ਜਦੋਂ ਵੀ ਆਪਾਂ ਜ਼ਿਕਰ ਕਰਿਆ ਕਰਾਂਗੇ ਆਉਣ ਵਾਲੇ ਟਾਈਮ ਦੇ ਵਿੱਚ ਵੀ ਬਹੁਤ ਜ਼ਿਕਰ ਹੋਏਗਾ 2027 ਤੱਕ ਖਾਸ ਕਰ, ਕਿਉਂਕਿ ਮਨਜਿੰਦਰ ਸਿੰਘ ਸਿਰਸਾ ਪੰਜਾਬ ਦੀ ਸਿਆਸਤ ਦੇ ਵਿੱਚ ਇੱਕ ਵੱਡਾ ਰੋਲ ਅਦਾ ਕਰਨ ਵਾਲੇ ਨੇ। ਸੋ ਦਿੱਲੀ ਦੇ ਮੰਤਰੀ ਮਨਜਿੰਦਰ ਸਿੰਘ ਸਿਰਸਾ ਅੱਜ ਨਤਮਸਤਕ ਹੋਣ ਦੇ ਲਈ ਪਹੁੰਚੇ ਦਰਬਾਰ ਸਾਹਿਬ, ਕਿਉਂਕਿ ਜਦੋਂ ਤੋਂ ਉਹਨਾਂ ਦੀ ਸਰਕਾਰ ਬਣੀ ਹੈ, ਮੰਤਰੀ ਬਣੇ ਨੇ, ਉਹ ਕਹਿੰਦੇ ਮੈਂ ਵਾਹਿਗੁਰੂ ਦਾ ਸ਼ੁਕਰਾਨਾ ਕਰਨ ਦੇ ਲਈ ਅੱਜ ਦਰਬਾਰ ਸਾਹਿਬ ਹਰਿਮੰਦਰ ਸਾਹਿਬ ਪਹੁੰਚੇ ਨੇ ਔਰ ਉਹਨਾਂ ਨੇ ਉੱਥੇ ਪਹੁੰਚ ਕੇ ਨਤਮਸਤਕ ਹੋਏ, ਸ਼ੁਕਰਾਨਾ ਕੀਤਾ ਮਹਾਰਾਜ ਦਾ। ਔਰ ਉਸ ਤੋਂ ਬਾਅਦ ਉਹਨਾਂ ਨੇ ਇੱਕ ਪ੍ਰੈਸ ਕਾਨਫਰੰਸ ਕੀਤੀ ਜਿਹਦੇ ਵਿੱਚ ਮੀਡੀਆ ਦੇ ਵੱਲੋਂ ਕਈ ਸਵਾਲ ਉਹਨਾਂ ਨੂੰ ਪੁੱਛੇ ਗਏ, ਕਿਉਂਕਿ ਇਹ ਸੁਭਾਵਿਕ ਸੀ ਕਿ ਦਿੱਲੀ ਦੀਆਂ ਚੋਣਾਂ ਜਿੱਤੇ ਨੇ, ਬਹੁਤ ਖੁਸ਼ ਸੀ। ਉਹਨਾਂ ਨੇ ਕਈ ਸਵਾਲਾਂ ਦੇ ਜਵਾਬ ਦਿੱਤੇ ਔਰ ਨਾਲ ਦੀ ਨਾਲ ਉਹਨਾਂ ਨੇ ਆਮ ਆਦਮੀ ਪਾਰਟੀ ਤੇ ਕਈ ਸਵਾਲ ਚੁੱਕੇ। ਉਹ ਕਹਿੰਦੇ ਕਿ ਜੋ ਇਹਨਾਂ ਨੇ ਦਿੱਲੀ ਦੇ ਵਿੱਚ ਕੀਤਾ, ਦਿੱਲੀ ਦਾ ਫਲੌਪ ਮਾਡਲ, ਦਿੱਲੀ ਦੇ ਵਿੱਚ ਚੋਣਾਂ ਹਾਰ ਗਏ, ਦਿੱਲੀ ਦਾ ਫਲੌਪ ਮਾਡਲ ਹੁਣ ਸਾਰੇ ਦਿੱਲੀ ਦੇ ਜਿੰਨੇ ਵੀ ਆਗੂ ਸੀ ਆਮ ਆਦਮੀ ਪਾਰਟੀ ਦੇ, ਹੁਣ ਪੰਜਾਬ ਦੇ ਵਿੱਚ ਆ ਕੇ ਪੰਜਾਬ ਦੇ ਸਕੂਲਾਂ ਦੇ ਵਿੱਚ ਘੁੰਮ ਰਹੇ ਨੇ ਔਰ ਕਹਿ ਰਹੇ ਕਿ ਉਹ ਵਾਲਾ ਮਾਡਲ ਹੁਣ ਪੰਜਾਬ ਦੇ ਵਿੱਚ ਵੀ ਪੇਸ਼ ਕਰਾਂਗੇ। ਮਨਜਿੰਦਰ ਸਿੰਘ ਸਿਰਸਾ ਨੇ ਕਿਹਾ ਕਿ ਦਿੱਲੀ ਦਾ ਫਲੌਪ ਮਾਡਲ ਹੁਣ ਪੰਜਾਬੀਆਂ ਨੂੰ ਦੇਣਾ ਇਹਨਾਂ ਨੇ। ਇਲਜ਼ਾਮ ਲਗਾਏ, ਉਸੇ ਚੀਜ਼ ਦਾ ਜ਼ਿਕਰ ਕੀਤਾ ਜਿਹਦਾ ਜ਼ਿਕਰ ਅੱਜ ਤੋਂ ਅਸੀਂ 2 ਦਿਨ ਪਹਿਲਾਂ ਕੀਤਾ ਸੀ ਕਿ ਮਨੀਸ਼ ਸਿਸੋਦੀਆ ਪੰਜਾਬ ਦੇ ਕਈ ਸਕੂਲਾਂ ਦਾ ਉਹਨਾਂ ਨੇ ਸਕੂਲ ਆਫ ਐਮੀਨੈਂਸ ਦਾ ਦੌਰਾ ਕੀਤਾ, ਪੰਜਾਬ ਦੇ ਸਿੱਖਿਆ ਮੰਤਰੀ ਹਰਜੋਤ ਬੈਂਸ ਉਹਨਾਂ ਦੇ ਨਾਲ ਮੌਜੂਦ ਸੀ, ਉਹਦਾ ਹਵਾਲਾ ਦਿੱਤਾ ਉਹਨਾਂ ਨੇ। ਉਹ ਕਹਿੰਦੇ ਕਿ ਕਿਸ ਬਿਹਾਫ ਦੇ ਉੱਤੇ ਇਹ ਲੋਕ ਆ ਕੇ ਹੁਣ ਪੰਜਾਬ ਦੇ ਵਿੱਚ ਘੁੰਮ ਰਹੇ ਨੇ, ਉਹ ਪੰਜਾਬ ਦੇ ਲੋਕਾਂ ਨੂੰ ਆ ਕੇ ਦੱਸ ਰਹੇ ਨੇ ਕਿ ਅਸੀਂ ਤੁਹਾਨੂੰ ਦੱਸਦੇ ਹਾਂ ਕਿ ਸਕੂਲ ਹੋਰ ਕਿੱਦਾਂ ਵਧੀਆ ਹੋ ਸਕਦੇ ਨੇ। ਕਹਿੰਦੇ ਕਿ ਇਹ ਫਲੌਪ ਮਾਡਲ ਹੈ ਇਹਨਾਂ ਦਾ, ਹੁਣ ਫਲੌਪ ਮਾਡਲ ਪੰਜਾਬੀਆਂ ਨੂੰ ਹੱਥ ਜੋੜੇ ਉਹਨਾਂ ਨੇ, ਕਹਿੰਦੇ ਕਿਤੇ ਪੰਜਾਬ 'ਚ ਨਾ ਆਣ ਦੇ ਦਿਓ। ਇਸ ਕਰਕੇ ਅਰਵਿੰਦ ਕੇਜਰੀਵਾਲ ਦੀ ਤਾਂ ਉਹ ਕਹਿੰਦੇ ਹਮੇਸ਼ਾ ਤੋਂ ਕੋਸ਼ਿਸ਼ ਹੀ ਰਹਿੰਦੀ ਹੈ ਕਿ ਮੈਂ ਪੰਜਾਬ ਨੂੰ ਖੁਦ ਚਲਾਵਾਂ, ਪੰਜਾਬ ਦੇ ਮੰਤਰੀਆਂ ਦੇ ਸਿਰਾਂ ਦੇ ਉੱਤੇ ਆ ਕੇ ਕਹਿੰਦੇ ਇਹ ਆਪ ਬੈਠ ਗਏ, ਜਿੰਨੇ ਸਕੱਤਰੇਤ ਦੇ ਵਿੱਚ ਮੁੱਖ ਸਕੱਤਰ ਨੇ, ਜਿੰਨੇ ਵੱਡੇ ਅਹੁਦੇ ਨੇ, ਸਾਰੇ ਕਹਿੰਦੇ ਬੰਦੇ ਦਿੱਲੀ ਤੋਂ ਭੇਜੇ ਹੋਏ। ਈਵਨ ਕਿ ਉਹਨਾਂ ਨੇ ਮੁੱਖ ਮੰਤਰੀ ਹੁਣਾਂ ਦਾ ਜ਼ਿਕਰ ਕੀਤਾ, ਕਹਿੰਦਾ ਮੁੱਖ ਮੰਤਰੀ ਦਾ ਸਕੱਤਰ ਜਿਹੜਾ ਉਹ ਦਿੱਲੀ ਤੋਂ ਭੇਜਿਆ ਹੋਇਆ, ਅਰਵਿੰਦ ਕੇਜਰੀਵਾਲ ਨੇ ਆਪਣਾ ਬੰਦਾ ਪੀਏ ਤੱਕ ਦਿੱਲੀ ਤੋਂ ਭੇਜਿਆ ਹੋਇਆ। ਮਤਲਬ ਪੰਜਾਬ ਦੇ ਹਰੇਕ ਮੰਤਰੀ ਸੰਤਰੀ ਦੇ ਉੱਤੇ ਕਹਿੰਦੇ ਦਿੱਲੀ ਦਾ ਇੱਕ ਬੰਦਾ ਬਿਠਾਇਆ ਹੋਇਆ। ਇਹ ਮਨਜਿੰਦਰ ਸਿੰਘ ਸਿਰਸਾ ਨੇ ਸਿੱਧੇ ਤੌਰ ਤੇ ਕਹਿਣ ਦੀ ਕੋਸ਼ਿਸ਼ ਕੀਤੀ। ਕਹਿੰਦੇ ਇਹ ਲੋਕ ਪੰਜਾਬ ਦੀ ਸਿੱਖਿਆ ਨੂੰ ਕੀ ਬਹਾਲ ਕਰਾਉਣਗੇ, ਪੰਜਾਬ ਦੀ ਸਿੱਖਿਆ ਦਾ ਪੱਧਰ ਜਿਹੜਾ ਉੱਪਰ ਕੀ ਚੱਕਣਗੇ, ਜਿਨ੍ਹਾਂ ਨੇ ਪਿਛਲੇ 12 ਸਾਲ ਦਿੱਲੀ ਦੇ ਵਿੱਚ ਇਹਨਾਂ ਦੀ ਸੱਤਾ ਰਹੀ ਆ ਔਰ ਦਿੱਲੀ ਦੇ ਵਿੱਚ ਜਿਹੜੀ ਪੰਜਾਬੀ ਭਾਸ਼ਾ ਹੁੰਦੀ ਸੀ ਉਹ ਲਾਜ਼ਮੀ ਹੁੰਦੀ ਸੀ ਦਿੱਲੀ ਦੇ ਵਿੱਚ ਪਹਿਲਾਂ। ਉਹ ਕਹਿੰਦੇ ਦਿੱਲੀ ਦੇ ਵਿੱਚ ਕਿਸੇ ਟਾਈਮ ਤੇ ਪੰਜਾਬੀ ਭਾਸ਼ਾ ਜਿਹੜੀ ਸੀ ਉਹ ਪੜ੍ਹਾਈ ਜਾਂਦੀ ਸੀ, ਉਹ ਲਗਾਤਾਰ ਚੱਲ ਰਹੀ ਸੀ, ਪਰ ਕਹਿੰਦੇ ਉੱਥੇ ਇਹਨਾਂ ਨੇ ਉਹ ਖਤਮ ਕਰਕੇ ਉਹਨੂੰ ਆਪਸ਼ਨਲ ਕਰ ਦਿੱਤਾ ਵੀ ਕੋਈ ਸਬਜੈਕਟ ਲੈਣਾ ਚਾਹੁੰਦਾ ਹੈ ਤੇ ਪੰਜਾਬੀ ਭਾਸ਼ਾ ਦਾ ਲਏ, ਨਹੀਂ ਤਾਂ ਰਹਿਣ ਦੇ। ਕਹਿੰਦੇ ਦਿੱਲੀ ਦੇ ਵਿੱਚ ਇਹਨਾਂ ਨੇ ਪੰਜਾਬੀ ਭਾਸ਼ਾ ਖਤਮ ਕੀਤੀ ਆ। 12 ਸਾਲ ਬਾਅਦ, 12 ਸਾਲ ਬਾਅਦ ਦਿੱਲੀ ਨੂੰ ਇੱਕ ਸਿੱਖ ਮੰਤਰੀ ਮਿਲਿਆ, ਕਹਿੰਦੇ ਉਹ ਭਾਜਪਾ ਨੇ ਦਿੱਤਾ। ਇਹਨਾਂ ਦੀ ਸਰਕਾਰ 12 ਸਾਲ ਦਿੱਲੀ ਦੇ ਵਿੱਚ ਰਹੀ ਆ, ਇੱਕ ਵੀ ਸਿੱਖ ਮੰਤਰੀ ਨਹੀਂ ਬਣਾਇਆ ਇਹਨਾਂ ਨੇ ਆਪਦੇ 3 ਕਾਰਜਕਾਲਾਂ ਦੇ ਵਿੱਚ। ਔਰ ਕਹਿੰਦੇ ਇਹਨਾਂ ਲੋਕਾਂ ਨੂੰ ਇਹ ਸਮਝ ਲੈਣਾ ਚਾਹੀਦਾ ਹੈ ਕਿ ਪੰਜਾਬ ਦੇ ਵਿੱਚੋਂ, ਦਿੱਲੀ ਦੇ ਵਿੱਚੋਂ ਕਈ ਐਸੀਆਂ ਥਾਵਾਂ ਹੁੰਦੀਆਂ ਸੀ ਜਿਨ੍ਹਾਂ ਦੇ ਉੱਤੇ ਪੰਜਾਬੀ ਲੋਕਾਂ ਨੂੰ ਟਾਈਪਿਸਟ ਰੱਖਿਆ ਗਿਆ ਸੀ, ਕਿਉਂਕਿ ਜਦੋਂ ਵੀ ਕੋਈ ਫਰਮਾਨ ਜਾਰੀ ਹੁੰਦਾ ਸੀ ਉਹਨੂੰ ਪੰਜਾਬੀ ਦੇ ਵਿੱਚ ਵੀ ਟਾਈਪ ਕੀਤਾ ਜਾਂਦਾ ਸੀ। ਕਹਿੰਦੇ ਸਾਰਾ ਕੁਝ ਖਤਮ ਕਰ ਦਿੱਤਾ ਦਿੱਲੀ ਦੇ ਵਿੱਚੋਂ, ਤੇ ਇਹ ਲੋਕ ਕਹਿੰਦੇ ਸਾਨੂੰ ਪੰਜਾਬ ਦੇ ਨਾਲ ਪਿਆਰ ਹੀ ਬੜਾ। ਸੋ ਕਈ ਇਲਜ਼ਾਮ ਅੱਜ ਮਨਜਿੰਦਰ ਸਿੰਘ ਸਿਰਸਾ ਹੁਣਾਂ ਦੇ ਵੱਲੋਂ ਲਗਾਏ ਗਏ, ਪਰ ਆਉਣ ਵਾਲੇ ਟਾਈਮ ਦੇ ਵਿੱਚ ਅਸੀਂ ਪਹਿਲਾਂ ਵੀ ਜ਼ਿਕਰ ਕੀਤਾ ਸੀ ਕਿ ਮਨਜਿੰਦਰ ਸਿੰਘ ਸਿਰਸਾ ਉਹ ਨਾਮ ਹੈ, ਦਿੱਲੀ ਦੇ ਮੰਤਰੀ ਨੇ, ਪਰ ਪੰਜਾਬ ਦੇ ਵਿੱਚ ਉਹਨਾਂ ਦੀ ਜਿਹੜੀ ਸ਼ਮੂਲੀਅਤ ਹੈ ਉਹ ਆਉਣ ਵਾਲੇ ਟਾਈਮ ਤੇ ਤੁਸੀਂ ਵੱਡੇ ਪੱਧਰ ਤੇ ਦੇਖੋਗੇ ਔਰ ਐਕਟਿਵ ਹੋ ਗਏ ਨੇ ਉਹ ਪੰਜਾਬ ਦੇ ਵਿੱਚ ਵੀ। ਅੱਜ ਉਹ ਪਹਿਲੀ ਵਾਰ ਆਏ, ਕਈ ਵਾਰ ਮਨਜਿੰਦਰ ਸਿੰਘ ਸਿਰਸਾ ਨੂੰ ਹੁਣ ਤੁਸੀਂ ਪੰਜਾਬ ਦੇ ਵਿੱਚ ਸੜਕਾਂ ਦੇ ਉੱਤੇ ਕਈ ਪ੍ਰੋਗਰਾਮਾਂ ਦੇ ਵਿੱਚ ਭਾਜਪਾ ਦੇ ਵੱਲੋਂ ਉਹਨਾਂ ਨੂੰ ਨੁਮਾਇੰਦਗੀ ਕਰਦੇ ਤੁਸੀਂ ਦੇਖੋਗੇ। ਪਰ ਦੇਖਣਾ ਹੋਵੇਗਾ ਕਿ ਪੰਜਾਬ ਦੀ ਸਿਆਸਤ ਹੁਣ 2027 ਤੱਕ ਕਿੱਧਰ ਨੂੰ ਜਾਂਦੀ ਹੈ। ਸਾਰੀਆਂ ਸਿਆਸੀ ਪਾਰਟੀਆਂ ਜਿਹੜੀਆਂ ਨੇ ਇਸ ਟਾਈਮ ਐਕਟਿਵ ਨੇ। ਕਾਂਗਰਸ ਐਕਟਿਵ ਹੋ ਗਈ, ਅਕਾਲੀ ਦਲ ਆਲਰੇਡੀ ਐਕਟਿਵ ਹੈ, 33 ਲੱਖ ਬੰਦਿਆਂ ਦੀ ਭਰਤੀ ਕਰ ਲਈ ਉਹਨਾਂ ਨੇ। ਭਾਜਪਾ ਦੇ ਵੱਲੋਂ ਭਰਤੀ ਮੁਹਿੰਮਾਂ ਚਲਾਈਆਂ ਜਾ ਰਹੀਆਂ ਸੀ, ਉਹਨਾਂ ਦੇ ਕਈ ਮੰਤਰੀ ਪੰਜਾਬ ਦੇ ਵਿੱਚ ਗੇੜੇ ਕੱਢ ਰਹੇ ਨੇ। ਆਮ ਆਦਮੀ ਪਾਰਟੀ ਦਿੱਲੀ ਸੱਤਾ ਜਾਣ ਤੋਂ ਬਾਅਦ ਆਮ ਆਦਮੀ ਪਾਰਟੀ ਦੇ ਸਾਰੇ ਆਗੂ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ ਦੇ ਵਿੱਚ ਤੁਹਾਨੂੰ ਵੱਖ-ਵੱਖ ਥਾਵਾਂ ਤੇ ਪ੍ਰੋਗਰਾਮ ਕਰਦੇ ਨਜ਼ਰ ਆਉਣਗੇ। ਸੋ ਪੰਜਾਬ ਦੀ ਸਿਆਸਤ ਆਉਣ ਵਾਲੇ ਟਾਈਮ ਦੇ ਵਿੱਚ ਬਿਲਕੁਲ ਭਖਣ ਵਾਲੀ ਹੈ ਔਰ ਦੇਖਣਾ ਹੋਏਗਾ ਕਿ ਇਸ ਭਖਦੀ ਹੋਈ ਸਿਆਸਤ ਦੇ ਵਿੱਚ ਕਿਹੜੀ ਸਿਆਸੀ ਪਾਰਟੀ ਨੂੰ ਲੋਕ 2027 ਦੇ ਵਿੱਚ ਪਿਆਰ ਦੇਣਗੇ। ਇੱਕ ਖਬਰ, ਜਦੋਂ ਤੱਕ ਅਸੀਂ ਇਸ ਪ੍ਰੋਗਰਾਮ ਨੂੰ ਸ਼ੂਟ ਕਰ ਰਹੇ ਹਾਂ ਉਹ ਤੋਂ ਕੁਝ ਸਮੇਂ ਬਾਅਦ ਤੱਕ, ਜਦੋਂ ਤੱਕ ਸ਼ਾਇਦ ਸਾਡਾ ਐਪੀਸੋਡ ਆਏ, ਉਦੋਂ ਕਿਸਾਨਾਂ ਦੀ ਬੈਠਕ ਜਿਹੜੀ ਹੈ ਚੰਡੀਗੜ੍ਹ ਦੇ ਵਿੱਚ ਜਿਹੜੀ ਸ਼ੁਰੂ ਹੋਣੀ ਸੀ ਉਹ ਸ਼ੁਰੂ ਵੀ ਹੋ ਜਾਏ, ਪਰ ਉਹਦੇ ਬਾਰੇ ਜੋ ਵੀ ਅਪਡੇਟ ਹੈ ਅਸੀਂ ਕੱਲ੍ਹ ਦੇ ਦਿਨ ਦੇ ਵਿੱਚ ਤੁਹਾਨੂੰ ਦੱਸਾਂਗੇ, ਕਿਉਂਕਿ ਮੀਟਿੰਗ ਜਿਹੜੀ ਆ 6 ਵਜੇ ਦਾ ਸਮਾਂ ਹੈ, ਉਹ 6, 6:30, 7 ਵੱਜ ਜਾਣੇ ਉਹਨੂੰ ਸ਼ੁਰੂ ਹੁੰਦੀ ਨੂੰ, ਔਰ ਉਸ ਤੋਂ ਬਾਅਦ ਫਿਰ ਕਾਫੀ ਲੰਬਾ ਸਮਾਂ ਵੀ ਕਈ ਵਾਰ ਬੈਠਕ ਚੱਲਦੀ ਆ, 3-3 ਘੰਟੇ, ਕਿਉਂਕਿ ਅੱਜ ਖੁਦ ਕੇਂਦਰੀ ਖੇਤੀਬਾੜੀ ਮੰਤਰੀ ਸ਼ਾਮਲ ਹੋਣਗੇ ਸ਼ਿਵਰਾਜ ਸਿੰਘ ਚੌਹਾਨ, ਤੇ ਉਮੀਦ ਹੈ ਕਿ ਇਹ ਬੈਠਕ ਥੋੜੀ ਲੰਬੀ ਵੀ ਜਾ ਸਕਦੀ ਹੈ। ਸੋ ਇਸ ਬੈਠਕ ਦੇ ਵਿੱਚ ਜੋ ਵੀ ਅਪਡੇਟ ਹੋਏਗੀ ਉਹ ਤੁਹਾਨੂੰ ਅਸੀਂ ਕੱਲ੍ਹ ਦੇ ਆਪਦੇ ਐਪੀਸੋਡ ਦੇ ਵਿੱਚ ਦਵਾਂਗੇ। ਸੋ ਐਸੀਆਂ ਹੀ ਤਮਾਮ ਖਬਰਾਂ ਦੇਖਣ ਦੇ ਲਈ ਬਣੇ ਰਹੋ BillTVUK ਦੇ ਨਾਲ। ਧੰਨਵਾਦ।